ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਨਾ ਹਮ ਹਿੰਦੂ ਨਾ ਮੁਸਲਮਾਨ, ਅਲਹ ਰਾਮ ਕੇ ਪਿੰਡ ਪ੍ਰਾਣ। ਗੁਰਬਾਣੀ ਦੇ ਵਿੱਚ ਇਹ ਸਾਫ਼ ਪਤਾ ਚੱਲ ਜਾਂਦਾ ਹੈ ਕਿ ਸਾਡੇ ਕੋਲ ਕਿਹੜੀ ਮੱਤ ਹੈ। ਜਿਸ ਤਰ੍ਹਾਂ ਆਪਾਂ ਬਹੁਤ ਵਾਰ ਸੁਣਦੇ ਹਾਂ, ਸਿੱਖੀ ਜਿਹੜੀ ਹੈ ਇਹ ਹਿੰਦੂ ਮੱਤ ਚੋਂ ਨਿਕਲੀ ਹੈ, ਕੋਈ ਇਹ ਦੱਸਦਾ ਹੈ ਕਿ ਸਿੱਖੀ ਜਿਹੜੀ ਹੈ ਮੁਸਲਮਾਨ ਮੱਤ ਚੋਂ ਨਿਕਲੀ ਹੈ। ਪਰ ਅਗਰ ਆਪਾਂ ਗੁਰਬਾਣੀ ਤੋਂ ਹੀ ਪੁੱਛੀਏ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਬਿਲਕੁਲ ਸਪਸ਼ਟ ਦੱਸ ਦਿੰਦੇ ਹਨ। ਸੋ guru granth sahib ji ਦੇ ਅੰਗ 1136 ਦੇ ਉੱਪਰ ਇਹ ਅੰਕਿਤ ਹੈ ਸ਼ਬਦ, ਜਿਹੜਾ ਆਪਾਂ ਅੱਜ ਡਿਸਕਸ ਕਰਾਂਗੇ। ਇਹਦੇ 'ਚ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਗੁਰਬਾਣੀ ਦੇ ਅਨੁਸਾਰ ਸਾਡਾ ਮਤ ਕੀ ਹੈ। ਵਰਤ ਨਾ ਰਹੂੰ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰਖੇ ਨਿਦਾਨਾ। ਨਾ ਮੈਂ ਹਿੰਦੂਆਂ ਵਾਲੇ ਵਰਤ ਰੱਖਾਂ, ਨਾ ਮੈਂ ਮੁਸਲਮਾਨਾਂ ਵਾਲੇ ਰਮਜ਼ਾਨ 'ਚ ਜਿਹੜੇ ਰੋਜ਼ੇ ਰੱਖਦੇ ਨੇ, ਨਾ ਮੈਂ ਉਹ ਰੱਖਾਂ। ਤੇ ਫਿਰ ਕੀ ਕਰਦੇ ਨੇ? ਤਿਸ ਸੇਵੀ ਜੋ ਰਖੇ ਨਿਦਾਨਾ, ਮੈਂ ਤਾਂ ਉਸ ਦੀ ਸੇਵਾ, ਉਸ ਦੀ ਸੇਵ, ਉਸ ਨੂੰ ਯਾਦ ਕਰਦਾ ਹਾਂ, ਉਸ ਦੀ ਭਗਤੀ ਕਰਦਾ ਹਾਂ। ਜੋ ਰਖੇ ਨਿਦਾਨਾ, ਨਿਦਾਨਾ ਹੁੰਦਾ ਜਿਹੜਾ ਅੰਤ ਵਿੱਚ ਵੀ ਤੁਹਾਡੀ ਰੱਖਿਆ ਕਰਦਾ ਹੈ। ਸੋ ਜਿਹੜਾ ਅੰਤ ਵਿੱਚ ਵੀ ਰੱਖਿਆ ਕਰਦਾ ਹੈ, ਮੈਂ ਉਸ ਦੀ ਭਗਤੀ ਕਰਦਾ ਹਾਂ। ਏਕ ਗੁਸਾਈ ਅਲਹ ਮੇਰਾ, ਹਿੰਦੂ ਤੁਰਕ ਦੁਹਾ ਨਿਬੇੜਾ। ਇੱਕ ਗੁਸਾਈ ਅੱਲਾਹ ਮੇਰਾ, ਉਹੀ ਮੇਰਾ ਅੱਲਾਹ ਹੈ। ਹਿੰਦੂ ਤੁਰਕ ਦੁਹਾ ਨਿਬੇੜਾ। ਸੋ ਹਿੰਦੂ ਔਰ ਤੁਰਕਾਂ ਦਾ ਦੋਨਾਂ ਦਾ ਨਿਬੇੜ, ਮੰਨਦੇ ਦੋਨੋਂ ਹੀ ਨੇ ਇੱਕ ਪਰਮੇਸ਼ਵਰ ਨੂੰ, ਮੰਨਦੇ ਸਾਰੇ ਉਸੇ ਪਰਮੇਸ਼ਵਰ ਨੂੰ ਨੇ, ਪਰ ਸਿੱਖ ਮਤ ਜਿਹੜੀ ਹੈ ਉਹ ਪੂਰਾ ਦ੍ਰਿੜ ਕਰਵਾਉਂਦੀ ਹੈ ਕਿ ਉਹੀ ਇੱਕ ਪਰਮੇਸ਼ਵਰ ਜੋ ਅੱਲਾ ਹੈ, ਰਾਮ ਹੈ, ਹਰੀ ਹੈ, ਉਸੇ ਦੇ ਉੱਪਰ ਟਿਕਣਾ ਹੈ, ਉਸੇ ਨੂੰ ਯਾਦ ਕਰਨਾ ਹੈ, ਉਸੇ ਦੀ ਹੀ ਭਗਤੀ ਕਰਨੀ ਹੈ, ਉਸੇ ਦੀ ਹੀ ਸੇਵ ਕਰਨੀ ਹੈ। ਅੱਗੇ ਫਿਰ ਆਪਾਂ ਨੂੰ ਦੱਸਦੇ ਹਨ ਰਹਾਉ। ਰਹਾਉ ਠਹਿਰਾਵ ਤੋਂ ਬਾਅਦ ਫਿਰ ਆਪਾਂ ਨੂੰ ਜਵਾਬ ਦਿੰਦੇ ਹਨ, ਨਾ ਮੈਂ ਕਾਬੇ ਵਿੱਚ ਹਜ ਕਰਨ ਜਾਂਦਾ ਹਾਂ, ਨਾ ਮੈਂ ਕਿਸੇ ਤੀਰਥ 'ਤੇ ਪੂਜਾ ਕਰਨ ਜਾਂਦਾ ਹਾਂ। ਏਕੋ ਸੇਵੀ ਅਵਰ ਨਾ ਦੂਜਾ, ਸਿਰਫ ਇੱਕੋ ਨੂੰ ਹੀ ਸੇਵਦਾ ਹੈ, ਹੋਰ ਕਿਸੇ ਦੂਸਰੇ ਨੂੰ ਨਹੀਂ। ਸੋ ਜਿੰਨੀ ਵੀ ਗੁਰਬਾਣੀ ਹੈ ਇੱਕ ਦੇ ਉੱਤੇ ਹੀ ਆ ਕੇ ਖੜਦੀ ਹੈ। ਇੱਕ ਪਰਮ ਪਿਤਾ ਪਰਮੇਸ਼ਵਰ ਦੀ ਹੀ ਸੇਵਾ, ਇੱਕ ਪਰਮ ਪਿਤਾ ਪਰਮੇਸ਼ਵਰ ਨੂੰ ਹੀ ਯਾਦ ਰੱਖਣ ਦੇ ਵਾਸਤੇ ਸਾਨੂੰ ਪ੍ਰੇਰਨਾ ਦਿੰਦੀ ਹੈ, ਦ੍ਰਿੜ ਕਰਵਾਉਂਦੀ ਹੈ ਸਾਨੂੰ। ਸਾਰੀ ਗੁਰਬਾਣੀ ਨੇ ਇੱਕ ਹੀ ਦ੍ਰਿੜ ਕਰਵਾਇਆ ਹੈ। ਪੂਜਾ ਕਰੂੰ ਨਾ ਨਿਵਾਜ ਗੁਜ਼ਾਰੂੰ, ਏਕ ਨਿਰੰਕਾਰ ਲੈ ਰਿਧੇ ਨਮਸਕਾਰੂੰ।
ਨਾ ਮੈਂ ਪੂਜਾ ਕਰਦਾ, ਨਾ ਮੈਂ ਨਿਮਾਜ਼ ਗੁਜ਼ਾਰਦਾ ਹਾਂ। ਏਕ ਨਿਰੰਕਾਰ ਲੈ ਹਿਰਦੇ ਨਮਸਕਾਰੂ। ਪਰ ਕੀ ਕਰਦਾ ਫਿਰ ਮੈਂ? ਇੱਕ ਨਿਰੰਕਾਰ ਲੈ ਹਿਰਦੇ ਨਮਸਕਾਰੂ। ਨਮਸਕਾਰ ਮੈਂ ਹਿਰਦੇ ਦੇ ਵਿੱਚ ਉਸ ਇੱਕ ਪਰਮੇਸ਼ਵਰ ਨੂੰ ਹੀ ਕਰਦਾ ਹਾਂ। ਅੱਗੇ ਫਿਰ ਜਵਾਬ ਦਿੰਦੇ ਹਨ, ਨਾ ਹਮ ਹਿੰਦੂ ਨਾ ਮੁਸਲਮਾਨ, ਅਲਹ ਰਾਮ ਕੇ ਪਿੰਡ ਪ੍ਰਾਣ। ਸੋ ਜਵਾਬ ਦੇ ਵਿੱਚ ਦੱਸਦੇ ਨੇ ਕਿ ਫਿਰ ਹੈ ਕੀ? ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਅਸੀਂ, ਹਮ ਲਿਖਿਆ ਇੱਥੇ, ਨਾ ਅਸੀਂ ਹਿੰਦੂ ਨਾ ਮੁਸਲਮਾਨ, ਅਲਹ ਰਾਮ ਕੇ ਪਿੰਡ ਪ੍ਰਾਣ। ਫਿਰ ਕੀ ਆਪਾਂ? ਅੱਲਾਹ ਰਾਮ ਜਿਹੜਾ ਹੈ, ਜਿਸ ਨੇ ਇਹ ਪਿੰਡ ਪ੍ਰਾਣ, ਜਿਸ ਦੇ ਇਹ ਸਾਨੂੰ ਪਿੰਡ ਦਿੱਤਾ ਹੈ, ਪ੍ਰਾਣ ਦਿੱਤਾ ਹੈ, ਸਾਡੀ ਜਿਹੜੀ ਆਤਮਾ ਪਿੰਡ ਪ੍ਰਾਣ ਜਿਹੜਾ ਸਾਨੂੰ ਮਿਲਿਆ ਹੈ, ਉਹ ਉਸੇ ਇੱਕ ਦੇ ਹੀ ਨੇ। ਮੈਂ ਉਸੇ ਦੀ ਹੀ ਸੇਵਾ ਕਰਦਾ ਹਾਂ। ਕਹੋ ਕਬੀਰ ਇਹ ਕੀਆ ਵਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਫਿਰ ਇੱਕ ਪੰਕਤੀ ਉਹਨਾਂ ਨੇ ਇਹਦੇ ਵਿੱਚ ਕਬੀਰ ਜੀ ਦੀ ਵੀ ਲਈ ਹੈ, ਜਿਸ ਵਿੱਚ ਉਹ ਦੱਸਦੇ ਨੇ, ਕਹੋ ਕਬੀਰ ਇਹ ਕੀਆ ਵਖਾਨਾ। ਸੋ ਮੈਂ ਇੱਥੇ ਵਿਖਿਆਨ ਕਰ ਦਿੰਦਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ, ਕਿ ਗੁਰ ਪੀਰ, ਗੁਰ ਹੀ ਸਾਡਾ ਪੀਰ ਹੈ, ਉਸ ਨੂੰ ਮਿਲ ਕੇ ਮੈਂ ਖਸਮ ਦੀ ਪਛਾਣ ਕੀਤੀ ਹੈ। ਗੁਰ ਸਾਡਾ ਗਿਆਨ, ਗੁਰ ਗਿਆਨ ਕੀ ਹੈ? ਸਾਡੀ ਗੁਰਬਾਣੀ। ਗੁਰਬਾਣੀ ਦੇ ਨਾਲ ਮਿਲ ਕੇ ਗੁਰੂ ਦੀ ਸੋਝੀ ਲਈ, ਸੋਝੀ ਲੈ ਕੇ ਮੈਂ ਆਪਣੇ ਖਸਮ ਨੂੰ ਪਛਾਣਿਆ ਹੈ। ਸੋ ਸਾਡੇ guru granth sahib ji ਦੇ ਵਿੱਚ ਜੋ ਸਿੱਖੀ ਦਾ ਸਿਧਾਂਤ ਹੈ, ਉਸ ਦੇ ਵਿੱਚ ਸਿਰਫ ਇੱਕ ਪਤੀ ਪਰਮੇਸ਼ਵਰ ਹੈ, ਬਾਕੀ ਸਬਾਈ ਨਾਰ ਹੈ। ਸੋ ਆਪਾਂ ਇੱਕ ਪਤੀ ਪਰਮੇਸ਼ਵਰ ਨੂੰ ਹੀ ਯਾਦ ਰੱਖਣਾ ਹੈ, ਉਹੀ ਸਾਡਾ ਖਸਮ ਹੈ, ਉਹੀ ਸਾਡਾ ਗੁਰ ਹੈ, ਉਹੀ ਸਾਡਾ ਪੀਰ ਹੈ, ਉਹੀ ਸਾਡੇ ਪਿੰਡ ਹੈ, ਉਹੀ ਸਾਡੇ ਪ੍ਰਾਣ ਹੈ। ਸੋ ਇਹੀ ਗੁਰਬਾਣੀ ਦਾ ਤੱਤ ਗਿਆਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।